नमस्कार, मैं हूं महक और आप देख रहे हैं सीआईबी न्यूज चैनल पर इस वक्त की खबर पटियाला से। पटियाला जनहित समिति की ओर से पोलो ग्राउंड पटियाला में पेड़ और ट्री गार्ड लगाए गए। संस्था जनहित समिति पटियाला की ओर से इस वर्ष भी पौधारोपण का अभियान लगातार जारी है। इसी बीच संस्था की ओर से आज पोलो ग्राउंड पटियाला में पौधे और जंगल लगाए गए। इस अवसर पर बोलते हुए पूर्व एसपी अध्यक्ष मंजीत बराड़ ने कहा कि यदि सभी लोग पौधे लगाएं और उनका संरक्षण करें तो पृथ्वी को अधिक हरा भरा किया जा सकता है और ग्लोबल वार्मिंग से बचाया जा सकता है। उन्होंने कहा कि यदि हम पौधे लगाएंगे तो पर्यावरण को स्वस्थ एवं साफ रख सकते हैं। इस अवसर पर सचिव विनोद शर्मा जी ने कहा कि हम सभी को बरसात के मौसम में पौधे लगाना शुरू कर देना चाहिए और हर व्यक्ति को अपने आसपास पेड़ लगाना चाहिए और उनकी देखभाल करनी चाहिए। उन्होंने कहा कि इस वर्ष हमने 1000 पौधे लगाने और उनकी देखभाल करने का संकल्प लिया है। उन्होंने कहा कि यदि हर व्यक्ति कुछ पेड़ लगाए तो पृथ्वी पर आवश्यकता के अनुसार पेड़ पैदा हो जाएंगे, क्योंकि पेड़ ऑक्सीजन और हवा के स्रोत हैं। अगर पेड़ कम हो गए तो हमारा जीवन संभव नहीं होगा। उन्होंने कहा कि आज यहाँ इतने सारे पेड़ और ट्री गार्ड वन लगाए गए हैं, इनका ख्याल संगठन को रखना चाहिए। प्रख्यात पत्रकार बलजिंदर पंजोला ने कहा कि हर वर्ष पौधे लगाने से जनहित कायम रहता है। मजाक एक बेहतरीन काम है। वरिष्ठ पत्रकार जसवीर सिंह ने संस्था की पहल की सराहना की और इस पौधारोपण अभियान का हिस्सा बनने को कहा। उन्होंने सभी को धन्यवाद दिया और सभी से पेड़ लगाने का आग्रह किया। इस अवसर पर उपस्थित गणमान्य व्यक्तियों में दीपक बंसल, अविनाश कुमार, नरेश पाठक, जगविंदर ग्रेवाल, सतीश जोशी, विकास जुनेजा, अशोक, संदीप सिंगला, दीपक सिंगला, डॉक्टर सुनील, हरवीर सिंह पुनिया, एसपी पाराशर, प्रभजोत कौर, कोच मैडम ज्योति शामिल थे। सुरिंदर सिंह, हरीश कुमार और ओल्ड पुलिस लाइन स्कूल के विद्यार्थी शामिल रहे।
ਸਰ, ਮੈਂ ਵਿਨੋਦ ਸ਼ਰਮਾ, ਜਨਹਿਤ ਸਮਿਤੀ ਤੋਂ। ਮੇਰੇ ਨਾਲ ਐਸਪੀ ਸਾਹਿਬ ਰਿਟਾਇਰ ਮਨਦੀਪ ਬਰਾੜ ਜੀ, ਨਾਲ ਮੈਡਮ ਸਾਡੇ ਅਸ਼ੋਕ ਬਾਲਾ ਜੀ, ਗਰੇਵਾਲ ਸਾਹਿਬ ਇਹਨਾਂ ਦੇ ਬੇਟੇ ਆ, ਨਾਲ ਹੀ ਸਾਡੇ ਜੋਸ਼ੀ ਸੀ, ਪ੍ਰਦੀਪ ਜੀ, ਪਰਾਸ਼ਰ ਸਾਹਿਬ ਤੇ ਸਾਡੇ ਨਾਲ ਇਹ ਦੋ ਯੰਗ ਬੱਚੇ ਆ।
ਨਵੇਂ ਮੁੰਡੇ ਅਸੀਂ।
ਪ੍ਰਦੀਪ ਤੇ ਚੇਤਵਿੰਦਰ ਜੀ। ਇਹ ਪੋਲੋ ਗਰਾਊਂਡ 'ਚ ਆਲਰੇਡੀ ਇੱਥੇ ਬੂਟਿਆਂ ਦੀ ਦੇਖਭਾਲ ਕਰ ਰਹੇ ਆ। ਅਸੀਂ ਲਗਾਤਾਰ ਪੋਲੋ ਗਰਾਊਂਡ ਦੇ ਵਿੱਚ ਅੱਜ ਅਸੀਂ ਹੋਰ ਵੀ ਸਾਡੇ ਬਾਕਸਿੰਗ ਦੇ ਸੀ ਜਾਂ ਬੱਚੇ ਸੀ, ਸੈਰ ਕਰਨ ਬੂਟੇ ਲਵਾਏ ਆ। ਤੇ ਮੈਂ ਕੋਸ਼ਿਸ਼ ਕਰ ਰਿਹਾ ਸੀ, ਅਸੀਂ ਪਿਛਲੇ 10 ਸਾਲਾਂ ਤੋਂ ਇੱਥੇ ਅਸੀਂ 1000 ਕੁ ਬੂਟਾ ਲਗਾਇਆ। ਤੁਸੀਂ ਦੇਖਿਆ ਹੋਣਾ ਟਰੈਕ ਦੇ ਵਿੱਚ। ਤੇ ਕੀ ਨਾਮ ਬੇਟਾ?
ਜੋਤੀ ਸਰ।
ਜੋਤੀ ਇਹ ਬਾਕਸਿੰਗ ਦੀ ਟ੍ਰੇਨਿੰਗ ਲੈ ਰਹੀ ਹੈ। ਇਸ ਤੋਂ ਅੱਜ ਬੂਟੇ ਲਵਾਏ ਆ ਤੇ ਸਾਨੂੰ ਉਮੀਦ ਹੈ ਵੀ ਇਹ ਬੂਟੇ ਫਿਊਚਰ ਦੇ ਵਿੱਚ ਸਾਨੂੰ ਪੋਲੋ ਗਰਾਊਂਡ ਜਿਹੜੇ ਸੈਰ ਕਰਦੇ ਆ ਤੇ ਅਸੀਂ ਉਹਨੂੰ ਬੂਟਿਆਂ ਨੂੰ ਲਾ ਕੇ ਮੇਨਟੇਨ ਵੀ ਕਰਦੇ ਆ।
ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰਾਂਗਾ, ਸਾਡੇ ਨਾਲ ਤੁਸੀਂ ਜੁੜੋ। ਸਾਡਾ ਜਿਹੜੇ ਪ੍ਰੋਜੈਕਟ ਹੈ, ਮੈਡੀਕਲ ਦਾ ਹੈ, ਪਲਾਂਟੇਸ਼ਨ ਦਾ ਹੈ, ਐਜੂਕੇਸ਼ਨ ਦਾ ਹੈ, ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਲੋਕਾਂ ਦੀ ਹੈਲਪ ਕਰ ਸਕੀਏ। ਇੱਕ ਐਨਵਾਇਰਮੈਂਟ ਨੂੰ ਅੱਛਾ ਬਣਾਉਣ ਵਾਸਤੇ ਸਾਡੀ ਕੋਸ਼ਿਸ਼ ਹੈ। ਅਸੀਂ ਇੱਥੇ 100 ਤੋਂ ਉੱਪਰ ਅੱਜ ਬੂਟਾ ਲਗਾਵਾਂਗੇ ਉਰੇ। ਸਾਡਾ ਇੱਛਾ ਵੀ ਇਸ 3 ਮਹੀਨੇ ਦੇ ਵਿੱਚ 1000 ਤੋਂ ਬੂਟਾ ਉੱਪਰ ਲਵਾਈਏ। ਆਲਰੇਡੀ 300-400 ਬੂਟਾ ਲਵਾ ਚੁੱਕੇ ਹਾਂ। ਇਹ ਅਗਲੇ ਹਫਤੇ ਅਸੀਂ ਆਈਟੀ ਬੱਚਿਆਂ ਦਾ ਕਾਲਜ ਆ ਨਾਭਾ ਰੋਡ ਤੇ, ਉੱਥੇ ਵੀ ਅਸੀਂ 200-300 ਬੂਟਾ ਲਗਾ ਰਹੇ ਹਾਂ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਆਪਾਂ ਨੂੰ ਆਪਣੇ ਜਨਮ ਦਿਨ ਤੇ, ਮੈਰਿਜ ਐਨੀਵਰਸਰੀ ਤੇ ਬੂਟੇ ਲਗਾਉਣੇ ਚਾਹੀਦੇ ਤਾਂ ਕਿ ਐਨਵਾਇਰਮੈਂਟ ਅੱਛਾ ਹੋ ਸਕੇ, ਆਪਾਂ ਬਿਮਾਰੀਆਂ ਤੋਂ ਬਚ ਸਕੀਏ। ਤੁਸੀਂ ਸਾਡੇ ਮੈਂਬਰ ਬਣੋ, ਜਿਹੜਾ ਅਮਾਉਂਟ ਡੋਨੇਟ ਕਰੋਗੇ ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ ਔਰ ਲੋਕਾਂ ਨੂੰ ਇਹ ਵਿਸ਼ਵਾਸ ਦਿੰਦੇ ਵੀ ਸਾਡੇ ਤੁਸੀਂ ਮੈਂਬਰ ਬਣੋ।
ਇਹ ਬਹੁਤ ਵਧੀਆ ਉਪਰਾਲਾ ਵਿਨੋਦ ਸ਼ਰਮਾ ਜੀ ਵੱਲੋਂ। ਇਹ 10 ਸਾਲ ਦੇ ਕਰੀਬ ਹੋ ਗਿਆ ਸਾਨੂੰ ਇੱਥੇ 1000 ਤੋਂ ਵੱਧ ਬੂਟਾ ਜਿਹੜਾ ਆ ਆਪਣੇ ਇਹਦੇ ਪੋਲੋ ਗਰਾਊਂਡ ਵਿੱਚ ਲੱਗ ਚੁੱਕਿਆ। ਆਏ ਸਾਲ ਇਹ ਬੂਟੇ ਲਾਏ ਵੀ ਜਾਂਦੇ ਆ ਤੇ ਉਹਨਾਂ ਨੂੰ ਪਾਲੇ ਵੀ ਜਾਂਦੇ ਆ। ਤੇ ਜਿਹੜੇ ਪਹਿਲੇ ਪਿਛਲੇ ਸਾਲ ਦੇ ਲੱਗੇ ਹੋਏ ਸੀਗੇ, ਸਾਉਣ ਦੇ ਮਹੀਨੇ 'ਚ ਉਹਨਾਂ ਦੀਆਂ ਲਗਨਾਂ ਵਾਧੂ ਐਕਸਟਰਾ ਨਿਕਲ ਆਉਂਦੀਆਂ, ਉਹ ਵੀ ਕਟਿੰਗ ਵੀ ਕੀਤੀ ਵੀ ਇੱਥੇ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਬੂਟੇ ਲਾ ਰਹੇ ਆ। ਨਾਲ ਅਸੀਂ ਨਵੇਂ ਬੱਚਿਆਂ ਨੂੰ ਵੀ ਜੋੜ ਰਹੇ ਆ, ਕਿਉਂਕਿ 15 ਅਗਸਤ ਦਾ ਪ੍ਰੋਗਰਾਮ ਚੱਲ ਰਿਹਾ ਸੀਗਾ, ਉੱਥੇ ਜਿਹੜੇ ਨਵੇਂ ਬੱਚੇ ਸੀ, ਤਾਂ ਕਿ ਜਿੰਨੇ ਚਿਰ ਅਸੀਂ ਨਵੀਂ ਜਨਰੇਸ਼ਨ ਨੂੰ ਨਾਲ ਨਹੀਂ ਜੋੜਾਂਗੇ, ਓਨਾ ਚਿਰ ਤੱਕ ਇਹ ਕੰਮ ਸਿਰੇ ਨਹੀਂ ਚੜ੍ਹਨਾ। ਇਸ ਕਰਕੇ ਜਿਵੇਂ ਹੁਣ ਨਵੇਂ ਦੋ ਮੁੰਡੇ ਨਾਲ ਸਾਡੇ ਆ, ਇਹ ਵੀ ਜਨ ਸਮਿਤੀ 'ਚ ਅੱਜ ਸ਼ਾਮਲ ਕੀਤੇ, ਆਪਣੇ ਤੌਰ ਤੇ ਇੱਥੇ ਬੂਟੇ ਲਾਉਂਦੇ ਸੀਗੇ, ਇਹਨਾਂ ਨੂੰ ਅਸੀਂ ਸ਼ਾਮਲ ਕੀਤਾ। ਜਿਵੇਂ ਸਾਡੇ ਗਰੇਵਾਲ ਸਾਹਿਬ ਆ, ਇਹਨਾਂ ਨਾਲ ਪਰਵਿੰਦਰ ਜੀ ਆ, ਇਹਨਾਂ ਨੇ ਬੂਟਿਆਂ ਦਾ ਬਹੁਤ ਕੀਤਾ। ਜਨਹਿਤ ਸਮਿਤੀ ਇਹਨਾਂ ਕੋਲੇ ਰੋਜ਼ ਸਵੇਰ ਦੇ ਟਾਈਮ ਇੱਕ ਦਾਤੀ ਤੇ ਇੱਕ ਦੂਜਾ ਖੁਰਪਾ ਤੇ ਸਾਰਾ ਕੁਝ ਹੁੰਦਾ ਵੀ ਜਿੱਥੇ ਵੀ ਮਿਲਦਾ ਉੱਥੇ ਇਹ ਕੰਮ ਕਰਦੇ ਆ। ਇਹ ਬਹੁਤ ਵਧੀਆ ਉਪਰਾਲਾ ਆ, ਕਿਉਂਕਿ ਸਾਨੂੰ ਆਕਸੀਜਨ ਦੀ ਲੋੜ ਆ। ਇਸ ਕਰਕੇ ਜਿਵੇਂ ਕਰੋਨਾ ਵੇਲੇ ਸਾਨੂੰ ਪਤਾ ਲੱਗਿਆ ਆਕਸੀਜਨ ਦਾ ਸਿਲੰਡਰ ਕਿੰਨਾ ਮਹਿੰਗਾ ਮਿਲਦਾ ਸੀ, ਇਹ ਸਾਨੂੰ ਕੁਦਰਤ ਵੱਲੋਂ ਫ੍ਰੀ ਮਿਲਿਆ ਹੋਇਆ। ਇਹ ਕਰਕੇ ਇਹਨੂੰ ਸਾਨੂੰ ਵੱਧ ਤੋਂ ਵੱਧ ਰੁੱਖ ਲਾਓ ਤੇ ਲਾ ਕੇ ਨਾਲ ਉਹਨਾਂ ਨੂੰ ਪਾਲੋ ਵੀ ਤੇ ਉਹਨਾਂ ਤੇ ਰੋਜ਼ ਦੀ ਰੋਜ਼ ਨਿਗਾਹ ਰੱਖੋ। ਜਿਸ ਤਰ੍ਹਾਂ ਕਿ 5 ਸਾਲ ਤੱਕ ਦੇ ਬੱਚੇ ਨੂੰ ਮਾਂ ਆਪਣੇ ਬੱਚੇ ਨੂੰ ਪਾਲਦੀ ਆ, ਜਿਵੇਂ ਪੰਛੀ ਆ, ਜਾਨਵਰ ਆ, ਉਹ ਵੀ ਆਪਦੇ ਬੱਚੇ ਨੂੰ ਪਾਲਦੇ ਆ। ਇਹ ਜਿਹੜੇ ਦਰਖਤ ਆ ਵੀ ਸਾਡੇ ਇੱਕ ਬੱਚੇ ਆ, ਇਹਨਾਂ ਨੂੰ ਪਾਲਣਾ ਸਾਡੀ ਜ਼ਿੰਮੇਵਾਰੀ, ਇਕੱਲਾ ਲਾਉਣਾ ਨਹੀਂਗਾ। ਜਿਵੇਂ ਕਹਿੰਦੇ ਇੱਕ ਬੱਚਾ ਪੈਦਾ ਕਰਨਾ ਕਿ ਸਾਡੀ ਜ਼ਿੰਮੇਵਾਰੀ ਨਾਲੋਂ ਉਹਨਾਂ ਤੋਂ ਵੱਧ ਜ਼ਿੰਮੇਵਾਰੀ ਸਾਡੀ ਇਹਨੂੰ ਪਾਲਣਾ। ਇਸ ਕਰਕੇ ਇਹਨੂੰ ਪਾਲਾਂਗੇ ਤਾਂ ਹੀ ਹੁਣ ਇਹ ਹਰਾ ਭਰਾ ਜਿਹੜਾ ਸਾਨੂੰ ਪੋਲੋ ਗਰਾਊਂਡ ਦਿਖ ਰਿਹਾ। ਜਨਹਿਤ ਸਮਿਤੀ ਤੇ ਨਾਲ ਜਿੰਨੇ ਸਾਰੇ ਸਾਡੇ ਸੋਸ਼ਲ ਵਰਕਰ ਆ, ਉਹਨਾਂ ਨੇ ਸਾਰਿਆਂ ਨੇ ਰਲ ਕੇ ਇਹਦਾ ਉਪਰਾਲਾ ਕੀਤਾ।